ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਚੰਡੀਗੜ੍ਹ ਏਅਰਪੋਰਟ ਤੇ ਐਮਪੀ ਕੰਗਣਾ ਰਣੌਤ ਨੂੰ ਥੱਪੜ ਮਾਰਨ ਵਾਲੀ CISF ਦੀ ਮਹਿਲਾ ਕਰਮਚਾਰੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਹੁਣ ਕਿਸਾਨ ਜਥੇਬੰਦੀਆਂ ਨਿੱਤਰ ਰਹੀਆਂ ਨੇ। ਇੱਥੇ ਬਠਿੰਡਾ ਦੇ ਵਿੱਚ ਕਿਸਾਨ ਜਥੇਬੰਦੀ ਡਕੌਂਦਾ ਦੇ ਵੱਲੋਂ ਜਿੱਥੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ। ਦਰਅਸਲ ਇਸ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਰਣੌਤ ਨੂੰ ਥੱਪੜ ਮਾਰਿਆ ਗਿਆ, ਹਾਲਾਂਕਿ ਕੰਗਣਾ ਦੇ ਵੱਲੋਂ ਕਿਸਾਨ ਜਿਹੜੀਆਂ ਭੈਣਾਂ ਤੇ ਮਾਵਾਂ ਨੇ ਉਹਨਾਂ ਦੇ ਲਈ ਟਿੱਪਣੀ ਕੀਤੀ ਗਈ ਸੀ ਕਿ 100-100 ਰੁਪਏ ਦੇ ਕੇ ਲਿਆਂਦੀਆਂ ਗਈਆਂ ਨੇ, ਜਿਸ ਤੋਂ ਬਾਅਦ ਕਿ ਇਹ ਮਾਮਲਾ ਵਧਿਆ ਤੇ ਕੁਲਵਿੰਦਰ ਕੌਰ ਦੇ ਵੱਲੋਂ ਐਮਪੀ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਜਿਹੜੇ ਕਿਸਾਨ ਨੇ ਹੁਣ ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰੇ ਨੇ। ਤਾਂ ਬਠਿੰਡਾ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ ਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰਨ ਦੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਕਿਹਾ ਗਿਆ ਕਿ ਜੇਕਰ ਸਰਕਾਰ ਦੇ ਵੱਲੋਂ ਪਰਿਵਾਰ ਜਾਂ ਕੁਲਵਿੰਦਰ ਕੌਰ ਦੇ ਨਾਲ ਕੋਈ ਵਧੀਕੀ ਕੀਤੀ ਜਾਂਦੀ ਹੈ ਤਾਂ ਕਿਸਾਨ ਪ੍ਰਦਰਸ਼ਨ ਕਰਨਗੇ। ਕਿਸਾਨ ਜਿਹੜੀਆਂ ਭੈਣਾਂ ਤੇ ਮਾਵਾਂ ਨੇ ਉਹਨਾਂ ਦੇ ਲਈ ਟਿੱਪਣੀ ਕੀਤੀ ਗਈ ਸੀ ਕਿ 100-100 ਰੁਪਏ ਦੇ ਕੇ ਲਿਆਂਦੀਆਂ ਗਈਆਂ ਨੇ, ਜਿਸ ਤੋਂ ਬਾਅਦ ਕਿ ਇਹ ਮਾਮਲਾ ਵਧਿਆ ਤੇ ਕੁਲਵਿੰਦਰ ਕੌਰ ਦੇ ਵੱਲੋਂ ਐਮਪੀ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਜਿਹੜੇ ਕਿਸਾਨ ਨੇ ਹੁਣ ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰੇ ਨੇ। ਤਾਂ ਬਠਿੰਡਾ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ ਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰਨ ਦੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਕਿਹਾ ਗਿਆ ਕਿ ਜੇਕਰ ਸਰਕਾਰ ਦੇ ਵੱਲੋਂ ਪਰਿਵਾਰ ਜਾਂ ਕੁਲਵਿੰਦਰ ਕੌਰ ਦੇ ਨਾਲ ਕੋਈ ਵਧੀਕੀ ਕੀਤੀ ਜਾਂਦੀ ਹੈ ਤਾਂ ਕਿਸਾਨ ਪ੍ਰਦਰਸ਼ਨ ਕਰਨਗੇ।
ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਾਮਲਾ ਜੀ ਮੀਟਿੰਗ ਕੀਤੀ?
ਮੀਟਿੰਗ ਅੱਜ ਅਸੀਂ ਊਂ ਤਾਂ ਆਏ ਮਤਲਬ ਮਹੀਨੇ ਦੇ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੁੰਦੀ ਹੈ। ਅੱਜ ਜਿਹੜੀ ਫੌਰੀ ਤੌਰ ਤੇ ਅਸੀਂ ਮੀਟਿੰਗ ਰੱਖੀ ਹੈ, ਤੁਹਾਨੂੰ ਪਤਾ ਹੀ ਹੈ ਵੀ ਇੱਕ ਜਿਹੜੀ ਪਿੱਛੇ ਘਟਨਾ ਵਾਪਰੀ ਹੈ, ਸਾਡੀ ਭੈਣ ਕੁਲਵਿੰਦਰ ਕੌਰ ਨੇ ਜੋ ਕੰਗਣਾ ਦੇ ਨਾਲ, ਮਤਲਬ ਕੰਗਣਾ ਉਹਦੇ ਨਾਲ ਖੈਬੜੀ ਜਾ ਕੇ ਤੇ ਉਹਦੀ ਇੱਕ ਮਜਬੂਰੀ ਬਣ ਗਈ ਉਹਦੇ ਮਤਲਬ ਲੱਪੜ ਮਾਰ ਕੇ ਉਹਨੂੰ ਸਬਕ ਸਿਖਾਉਣ ਦੀ, ਕਿਉਂਕਿ ਚੱਲਦੇ ਘੋਲ ਦਿੱਲੀ ਦੇ ਵਿੱਚ ਸਾਡਾ 700 ਕਿਸਾਨ ਮਜ਼ਦੂਰ ਸ਼ਹੀਦ ਹੋ ਗਿਆ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ। ਜਿਹੜੀ ਕੰਗਣਾ ਸੀ, ਕੰਗਣਾ ਹਰੇਕ ਉੱਥੇ ਮਤਲਬ ਘੋਲ ਦੇ ਖਿਲਾਫ ਬੋਲਣਾ, ਸਾਡੀਆਂ ਮਾਵਾਂ ਭੈਣਾਂ ਜਿਹੜਾ 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦਾ ਸਾਡਾ ਬਜ਼ੁਰਗ ਉਸ ਧਰਨੇ ਦੇ ਵਿੱਚ ਸੀਗਾ, ਉਹਨਾਂ ਨੂੰ ਮਤਲਬ ਦਿਹਾੜੀਦਾਰ ਦੱਸਣਾ ਵੀ ਦਿਹਾੜੀ ਤੇ ਆਈਆਂ ਹੋਈਆਂ। ਪਰ ਇਹ ਜਿਹੜੀ ਕੰਗਣਾ ਸੀਗੀ, ਕੰਗਣਾ ਨਾਲ ਉਹਦੀ ਬਹਿਸਬਾਜ਼ੀ ਹੋਈ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉਹਦਾ ਸੀਸੀ ਕੈਮਰਾ ਜਿੱਥੇ ਉਹ ਲੱਪੜ ਮਾਰਿਆ ਉਹ ਕਢਾਇਆ ਜਾਵੇ, ਕਿਉਂਕਿ ਉਹਨੇ ਪਹਿਲਾਂ ਉਹਨੂੰ ਕੰਗਣਾ ਜਿਹੜੀ ਅਸੀਂ ਜਾਣਕਾਰੀ ਕਰੀ ਹੈ ਵੀ ਤੁਹਾਡਾ ਮੈਂ ਮੋਬਾਈਲ ਚੈੱਕ ਕਰਨਾ, ਤੁਹਾਡਾ ਪਰਸ ਚੈੱਕ ਕਰਨਾ ਹੈ, ਜੇ ਤੁਸੀਂ ਇੱਧਰ ਦੀ ਲੰਘਣਾ ਜਿੱਧਰ ਦੀ ਪਬਲਿਕ ਲੰਘਦੀ ਹੈ, ਜੇ ਤੁਸੀਂ ਮੰਤਰੀਆਂ ਵਾਲੇ ਪਾਸੇ ਲੰਘਣਾ ਉਹ ਉੱਧਰਲੇ ਪਾਸੇ ਹੈਗਾ, ਉੱਧਰ ਦੀ ਤੁਸੀਂ ਜਾਓ। ਪਰ ਉਹ ਉਹਦੇ ਨਾਲ ਖੈਬੜੀ ਉਹਨੂੰ ਮਤਲਬ ਕੰਗਣਾ ਦੇ ਜਿਹੜੇ ਬਿਆਨ ਹੈ ਵੀ ਤੈਨੂੰ ਮੈਂ ਇੱਥੋਂ ਬਦਲੀ ਕਰਾ ਦੂੰ, ਤੇਰੀ ਐਂ ਕਰਾ ਦੂੰ, ਠੀਕ ਆ। ਉਹ ਤੋਂ ਗੁੱਸੇ ਦੇ ਵਿੱਚ ਜੋ ਉਹਨੂੰ ਮਤਲਬ ਖਾਲਿਸਤਾਨੀ ਕਿਹਾ ਜਾਂਦਾ ਜਾਂ ਹੋਰ ਕੁਝ ਕਿਹਾ ਜਾਂਦਾ, ਤੇ ਉਹ ਮਤਲਬ ਕੰਗਣਾ ਦੇ ਲੱਪੜ ਵੱਜਾ। ਅਸੀਂ ਬਿਲਕੁਲ ਜਾਇਜ਼ ਸਮਝਦੇ ਹਾਂ, ਚਾਹੀਦਾ ਹੈ ਜੇ ਸਬਕ ਸਿਖਾਉਣਾ ਚਾਹੀਦਾ। ਤੇ ਜੇ ਜੋ ਵੀ ਮਤਲਬ ਕੰਗਣਾ ਦੇ ਕੋਈ ਕਾਰਵਾਈ ਕਰਾਊਗੀ ਉਹਦੇ ਤੇ, ਨੌਕਰੀ ਦਾ ਮਸਲਾ ਹੈ ਜਾਂ ਕੋਈ ਪਰਚੇ ਦਾ ਮਸਲਾ, ਅਸੀਂ ਕਿਸਾਨ ਜਥੇਬੰਦੀਆਂ, ਸਾਡੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਨੇ ਪਹਿਲੇ ਲਾਈਵ ਹੋ ਕੇ ਕਿਹਾ ਤੇ ਅਸੀਂ ਪੂਰੀ ਮਦਦ ਕਰਾਂਗੇ, ਕੋਈ ਉਹਦੀ ਨੌਕਰੀ ਨੂੰ ਖਤਰਾ ਨਹੀਂ ਜਾਣ ਦਿੰਦੇ ਤੇ ਕੋਈ ਅਸੀਂ ਉਹਦੇ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਕੋਈ ਪਰਚਾ ਦਰਜ ਕੀਤਾ ਜਾਊ। ਲੱਪੜ ਮਾਰਨ ਵਾਲੀ ਕੋਈ ਬਾਹਲੀ ਵੱਡੀ ਗੱਲ ਨਹੀਂ। ਜਦੋਂ ਇਹ ਕੁਰਸੀਆਂ ਚਲਾ ਦਿੰਦੇ ਨੇ ਇੱਥੇ ਅਸੈਂਬਲੀ 'ਚ ਬਹਿ ਕੇ ਜਾਂ ਜਿੱਥੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਉੱਥੇ ਇੱਕ ਦੂਜੇ ਦੇ ਲੱਪੜ ਲਾ ਦਿੰਦੇ ਆ, ਪੱਗਾਂ ਲਾਹ ਦਿੰਦੇ ਆ, ਫਿਰ ਉਹ ਜੋ ਉਹਨਾਂ ਤੇ ਕਿਉਂ ਨਹੀਂ ਪਰਚੇ ਹੁੰਦੇ? ਇਹ ਤਾਂ ਇੱਕ ਉਹਨੂੰ ਸਬਕ ਸਿਖਾਇਆ ਚਾਰ ਉਂਗਲਾਂ ਦੇ ਨਾਲ, ਕੋਈ ਬਾਹਲੀ ਵੱਡੀ ਗੱਲ ਨਹੀਂ।
ਭਾਰਾ ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਡਕੌਂਦਾ।
ਕੀ ਮਾਮਲਾ?
ਮਾਮਲਾ ਤਾਂ ਅੱਜ ਅਸੀਂ ਸਾਡੀ ਜ਼ਿਲ੍ਹਾ ਵਾਰ ਮਹੀਨੇ ਵਾਰ ਜਿਹੜੀ ਮੀਟਿੰਗ ਸੀ ਜ਼ਿਲ੍ਹੇ ਦੀ, ਉਹ ਅੱਜ 8 ਤਰੀਕ ਦੀ ਰੱਖੀ ਹੋਈ ਸੀ। ਪਰ ਇਹਦੇ ਵਿੱਚ ਸਾਨੂੰ ਫੌਰੀ ਜਿਹੜਾ ਹੈਗਾ ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਵੀ ਇੱਕ ਸਾਡੀ ਜਿਹੜੀ ਬੇਟੀ ਹੈ ਕੁਲਵਿੰਦਰ ਕੌਰ, ਜਿਹੜੀ ਉਹ ਕੰਗਣਾ ਰਣੌਤ ਤੇ ਜਿਹੜਾ ਉਹਨੇ ਥੱਪੜ ਮਾਰਿਆ। ਜਿਹੜੀ ਕੰਗਣਾ ਰਣੌਤ ਨੇ ਸਾਡੇ ਕਿਸਾਨ ਅੰਦੋਲਨ ਵੇਲੇ ਸਾਡੀਆਂ ਕਿਸਾਨ ਬੀਬੀਆਂ ਨੂੰ ਟਕੇ ਟਕੇ ਦੀਆਂ ਔਰਤਾਂ ਤੇ 100-100 ਰੁਪਏ ਦਿਹਾੜੀਦਾਰ ਦੱਸਦੀ ਸੀ ਤੇ ਕਿਸਾਨ ਅੰਦੋਲਨ ਤੇ ਵੀ ਕਮੈਂਟ ਕਰਦੀ ਸੀ, ਉਸ ਦੇ ਰੋਸ ਵਜੋਂ ਉਸ ਬੀਬੀ ਨੇ ਉਹਦੇ ਥੱਪੜ ਮਾਰਿਆ। ਅਸੀਂ ਉਹਨੂੰ ਠੀਕ ਸਮਝਦੇ ਹਾਂ ਤੇ ਅਸੀਂ ਆਪਦੀ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਸਾਡੇ ਕੋਲ ਜਦੋਂ ਜਥੇਬੰਦੀ ਵੱਲੋਂ ਸੱਦਾ ਤਾਂ ਵੀ ਹਾਜ਼ਰ ਹੋਵਾਂਗੇ ਹਰ ਇੱਕ ਪ੍ਰੋਗਰਾਮ ਤੇ ਉਹਦੇ ਹੱਕ ਦੇ ਵਿੱਚ, ਤੇ ਜੇ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੁੰਦਾ ਤਾਂ ਅਸੀਂ ਉਹਦੇ ਵੀ ਹੱਕ 'ਚ ਹੋਵਾਂਗੇ।
ਇੱਕ ਮੋਬਾਈਲ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਕੋਈ ਰੌਲਾ ਪਿਆ ਸੀ ਮੋਬਾਈਲ ਨੂੰ।
ਵੇਖੋ, ਉਹਦੀ ਡਿਊਟੀ ਚੈਕਿੰਗ ਤੇ ਸੀ। ਜਿਹੇ ਜਿਹਾ ਉਹਦਾ ਵਤੀਰਾ ਬੋਲਣ ਦਾ ਢੰਗ ਹੈ, ਜ਼ਰੂਰੀ ਹੈ ਵੀ ਉਹ ਕੋਈ ਕਮੈਂਟ ਉਹਨੇ ਕਰਿਆ ਹੋਊਗਾ ਕੁਲਵਿੰਦਰ ਕੌਰ ਨੂੰ? ਕਿਉਂ ਇਹਦੇ ਬੋਲਣ ਦਾ ਢੰਗ ਤਰੀਕਾ ਹਰ ਇੱਕ ਨਾਲ ਇਹਦਾ, ਮੀਡੀਆ ਨਾਲ ਇਹਦਾ ਵਿਗਾੜ, ਆਪਦੇ ਬਾਲੀਵੁੱਡ 'ਚ ਇਹਦਾ ਵਿਗਾੜ ਹੈ। ਸੋ ਇਹ ਬੋਲਣ ਦਾ
ਦਰਜ ਕੀਤਾ ਗਿਆ ਉਸ ਤੇ ਆਪਕਾ ਵੀ ਕੁਲਵਿੰਦਰ ਕੌਰ ਤੇ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਇਹ ਉਹਦੀ ਪੁਲਿਸ ਦੀ ਕਾਰਵਾਈ ਹੈ, ਪਰ ਅਸੀਂ ਉਹਦਾ ਵਿਰੋਧ ਕਰਾਂਗੇ ਪਰਚੇ ਦਾ। ਪਰਚਾ ਤਾਂ ਕੰਗਣਾ ਤੇ ਦਰਜ ਹੋਣਾ ਚਾਹੀਦਾ ਜਿਹਨੇ ਉਹਦੀ ਡਿਊਟੀ 'ਚ ਵਿਘਨ ਪਾਇਆ।
ਜਿਵੇਂ ਅਫਵਾਹਾਂ ਉੱਡ ਰਹੀਆਂ, ਕਹਿੰਦੇ ਵੀ ਇਹਨੂੰ ਜਦੋਂ ਕੌਰ ਦੇਖਿਆ ਮਗਰ ਲੱਗਿਆ ਵੀ ਤੇ ਇਹਨੇ ਕਿਹਾ ਵੀ ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ਅੱਤਵਾਦੀ।
ਮੈਂ ਵੀ ਉਹਨੇ ਇਹੋ ਜਿਹੇ ਕਮੈਂਟ ਕਰੇ ਹੋਣਗੇ ਤਾਂ ਉਹ ਤਾਂ ਗੁੱਸੇ 'ਚ ਆ ਕੇ ਤੋਂ ਹੋਇਆ ਐਕਸ਼ਨ।
ਇਹ ਗਲਤ ਨਹੀਂ ਗਾ ਇਸ ਤਰ੍ਹਾਂ ਜੇ ਮਤਲਬ ਕਿ?
ਨਹੀਂ, ਕਿਸੇ ਨੂੰ ਟਾਰਗੇਟ ਕਰਨਾ ਗਲਤ ਨਹੀਂ। ਉਹਨੇ ਤਾਂ ਵੇਖੋ ਥੱਪੜ ਪਹਿਲਾਂ ਵੀ ਵੱਜੇ ਨਾ, ਪੀ ਚਿਦੰਬਰ ਕੰਨੀ ਜੁੱਤੀ ਸਿੱਟੀ ਜਾਂ ਹੋਰ ਕੰਨੀ ਹੈਗੇ ਨੇਗੇ, ਕਦੇ ਕਿਸੇ ਨੇ ਉਹ ਨਹੀਂ ਕਿਹਾ। ਕਦੇ ਪੰਜਾਬ ਦੇ ਉਸ ਨੂੰ ਵੱਖਵਾਦੀ ਅੱਤਵਾਦੀ ਕਿਉਂ ਐਲਾਨ ਦੇਣਗੇ? ਸੋ ਇਹ
ਕੁਲਵਿੰਦਰ ਕੌਰ ਦੀ ਨੌਕਰੀ ਚਲੀ ਗਈ ਹੈ ਜੀ, ਕੀ ਕਿਸਾਨ ਜਥੇਬੰਦੀ ਉਹਦੀ ਮਦਦ ਲਈ ਅੱਗੇ ਆਉਣਗੇ?
ਬਿਲਕੁਲ, ਜਦੋਂ ਸੱਦਾ ਆਊਗਾ ਅਸੀਂ ਮਦਦ ਕਰਾਂਗੇ। ਜਿਹੋ ਜਿਹਾ ਵੀ ਸੱਦਾ ਸਾਨੂੰ ਸੂਬਾ ਕਮੇਟੀ ਵੱਲੋਂ ਆਊਗਾ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਊਗਾ, ਅਸੀਂ ਉਹਦੇ ਹੱਕ 'ਚ ਖੜਾਂਗੇ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਉਹਦੀ ਸਪੋਰਟ ਹੈ, ਕੋਈ ਧਰਨਾ ਮੁਜ਼ਾਹਰਾ, ਕੋਈ ਉਹਦੇ ਹੱਕ 'ਚ ਕਰਾਂਗੇ।